ਮੈਂ D S P Satnam Singh, D S P city one Patiala. ਪਰਸੋਂ ਬਾਈ ਤਰੀਕ ਨੂੰ ਇੱਕ ਕੰਪਲੇਨੈਂਟ ਨੇ ਕੰਪਲੇਂਟ ਲਿਖਾਈ ਸੀ ਸਾਡੇ ਕੋਲ ਵੀ ਉਹਨਾਂ ਦੀਆਂ ਦੋ ਬੇਟੀਆਂ ਨੇ, ਨਾਬਾਲਗ ਬੇਟੀਆਂ ਨੇ, ਉਹਨਾਂ ਨਾਲ, ਇਹ ਸਿਵਲ ਲਾਈਨ ਥਾਣੇ ਦੇ ਏਰੀਏ ਦੀ ਗੱਲ ਹੈ, ਵੀ ਉਨ- ਉਹਨਾਂ ਨਾਲ ਸੈਕਸੁਅਲ ਐਕਸਪਲੋਇਟੇਸ਼ਨ ਕੀਤੀ ਉਹਨਾਂ ਦੇ ਗੁਆਂਢ 'ਚ ਹੀ ਰਹਿਣ ਵਾਲਾ ਇੱਕ ਪੇਂਟਰ ਦਾ ਕੰਮ ਕਰਦਾ ਵਿਅਕਤੀ ਰਵੀਕਾਂਤ ਨਾਂ ਦਾ, ਜਿਸ ਸੰਬੰਧੀ ਉਸੇ ਟਾਈਮ ਮੌਕੇ 'ਤੇ ਹੀ ਇਹ ਮਾਨਯੋਗ ਅਫਸਰਾਂ ਦੇ ਧਿਆਨ 'ਚ ਲਿਆ ਕੇ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਨੂੰ ਕੱਲ੍ਹ ਗ੍ਰਿਫਤਾਰ ਕੀਤਾ ਗਿਆ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅੱਜ ਦੋਸ਼ੀ ਦਾ ਅ, ਪ- ਪ- ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਅਤੇ ਜਿਹੜੀਆਂ ਬੱਚੀਆਂ ਨੇ ਉਹਨਾਂ ਦਾ ਮੈਡੀਕਲ ਕਰਾਇਆ ਜਾ ਰਿਹਾ ਤੇ ਦੋਸ਼ੀ ਦਾ ਵੀ ਮੈਡੀਕਲ ਕਰਾਇਆ ਜਾ ਰਿਹਾ ਤੇ ਜੋ ਲੋੜੀਂਦੀ ਤਫਤੀਸ਼ ਹੈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ ਇਹ
ਸਰ ਇਹ ਸਰ ਤੇ ਸਰ ਇਹ ਆਪਣਾ ਕੀ ਨਾਮ ਹੈ, ਇਹ ਕੀ ਲਾਲਚ ਦਿੰਦਾ ਸੀ ਜੀ?
ਥੋੜ੍ਹੇ ਫਰਕ 'ਚ ਹੀ ਰਹਿ ਰਹੇ ਸੀ। ਮ, ਬੱਚਿਆਂ ਨੂੰ ਟੌਫੀਆਂ ਤੇ ਬਿਸਕੁਟ ਦਾ ਲਾਲਚ ਦੇ ਕੇ ਇਹ ਬੱਚਿਆਂ ਨੂੰ ਕੋਲੇ ਬੁਲਾਉਂਦਾ ਸੀ।
ਸਰ, ਜੋ ਬਿਆਨ ਲਿਖਾਏ ਨੇ ਜੀ, ਕਿੰਨੇ ਸਮੇਂ ਤੋਂ ਇਹ ਕਰ ਰਿਹਾ ਸੀਗਾ?
ਦਸ ਪੰਦਰਾਂ ਦਿਨ ਦਾ ਦੱਸ ਰਹੀ ਹੈ ਲੇਡੀ ਹਜੇ, ਬਾਕੀ ਤਾਂ ਮੈਡੀਕਲ ਤੋਂ ਕਲੀਅਰ ਹੋਏਗੀ ਸਾਰੀ ਗੱਲ।
ਸਰ, ਇਹ ਬੱਚੇ ਨਾਬਾਲਗ ਨੇ ਜੀ?
ਬੱਚਿਆਂ ਨੂੰ ਵਾਲੇ।
ਕਿੰਨੀ ਕੁ ਉਮਰ ਹੈ?
ਬੱਚੇ ਕਰੀਬ ਇੱਕ ਬੱਚੀ ਸੱਤ ਸਾਲ ਦੀ ਹੈ, ਇੱਕ ਦਸ ਸਾਲ ਦੀ ਹੈ।
ਠੀਕ ਹੈ।
ਸਰ, ਇਸ 'ਚ ਪੋਸਕੋ ਐਕਟ ਲੱਗਿਆ?
ਪੋਸਕੋ ਐਕਟ ਵੀ ਲੱਗਿਆ ਤੇ ਪੈਂਹਠ ਤਿੰਨ ਬੀ ਐਨ ਐਸ ਧਾਰਾ ਵੀ ਦਰਜ, ਮੁਕੱਦਮਾ ਦਰਜ ਹੋਇਆ ਥਾਣਾ ਸਿਵਲ ਲਾਈਨ ਪਟਿਆਲਾ।
ਸਰ, ਇਹਨਾਂ ਦਾ ਕੋਈ ਰਿਸ਼ਤੇਦਾਰੀ ਪੈਂਦੀ ਸੀ ਜਾਂ ਕਿਵੇਂ ਸੀ, ਕੌਣ?
ਨਹੀਂ ਜੀ ਨਹੀਂ, ਗੁਆ- ਗੁਆਂਢ 'ਚ ਹੀ ਹੈ ਜੀ।
ਸਰ ਇਹ ਪ੍ਰਵਾਸੀ ਸੀ ਜੀ?
ਹੈ ਦੋਏ, ਹਾਂਜੀ, ਪ੍ਰਵਾਸੀ ਹੈ, ਦੋਸ਼ੀ ਪ੍ਰਵਾਸੀ ਹੈ ਜੀ।
ਠੀਕ ਹੈ।
ਕਿੱਥੋਂ ਦਾ ਰਹਿਣ ਵਾਲਾ ਸਰ ਉਹ ਪ੍ਰਵਾਸੀ ਜਿਹੜਾ, ਕੋਈ ਪਤਾ ਲੱਗੀ ਗੱਲ?
ਨਹੀਂ, ਇਹ ਕਾਫੀ ਸਮੇਂ ਤੋਂ ਇੱਥੇ ਹੀ ਰਹਿ ਰਿਹਾ ਸੀ, ਪਿੱਛੋਂ ਯੂਪੀ ਦਾ ਉਹ, ਪਰ ਹੁਣ ਇੱਥੇ ਹੀ ਰਹਿ ਰਿਹਾ ਸੀ ਕਾਫੀ ਸਮੇਂ ਤੋਂ।
ਸਰ ਕਿੰਨੇ ਕੁ ਦਿਨ ਤੋਂ ਕਰ ਰਿਹਾ ਸੀ ਸੈਕਸੁਅਲ ਜਿਹੜਾ ਹੈਗਾ ਆਪਣਾ ਹਰਾਸ?
ਜੋ ਮਤਲਬ ਉਹਨਾਂ ਦੀ ਮਦਰ ਨੇ ਦੱਸਿਆ ਕਰੀਬ ਦਸ ਪੰਦਰਾਂ ਦਿਨ ਤੋਂ, ਪਰ ਬੱਚਿਆਂ ਨੇ ਜਦੋਂ ਉਹਨਾਂ ਦੀ ਮਦਰ ਦੀ ਨੌਲੇਜ ਲਿਆਂਦੇ, ਫਿਰ ਉਹਨਾਂ ਨੇ ਸਾਡੇ ਨੌਲੇਜ ਲਿਆਂਦਾ ਤੇ ਨਾਲ ਦੀ ਨਾਲ ਮੁਕੱਦਮਾ ਦਰਜ ਕੀਤਾ ਗਿਆ।
ਹਾਂਜੀ। ਸਰ, ਜਿਹੜੀਆਂ ਇਹ ਬੱਚੀਆਂ ਵਾਲੀ ਫੈਮਿਲੀ ਹੈ ਜੀ, ਇਹ ਵੀ ਪ੍ਰਵਾਸੀ ਨੇ ਜਾਂ ਇਹ ਪੰਜਾਬੀ ਨੇ ਜੀ?
ਇਹ ਕਲੀਅਰ ਕੀਤਾ ਜਾ ਰਿਹਾ, ਇਹ ਕਲੀਅਰ ਕੀਤਾ ਜਾ ਰਿਹਾ।